ਕਰਉ ਬੇਨਤੀ ਪਾਰਬ੍ਰਹਮੁ ਸਭੁ ਜਾਨੈ, ਅਪਨਾ ਕੀਆ ਆਪਹਿ ਮਾਨੈ। ਆਪੇ ਆਪ ਆਪ ਕਰਤ ਨਿਬੇਰਾ, ਕਿਸੈ ਦੂਰਿ ਜਨਾਵਤ ਕਿਸੈ ਬੁਝਾਵਤ ਨੇਰਾ। ਉਪਾਵ ਸਿਆਣਪ ਸਗਲ ਤੇ ਰਹਤ, ਸਭੁ ਕਛੁ ਜਾਨੈ ਆਤਮ ਕੀ ਰਹਤ। ਜਿਸੁ ਭਾਵੈ ਤਿਸੁ ਲਏ ਲੜਿ ਲਾਇ, ਥਾਨ ਥਨੰਤਰਿ ਰਹਿਆ ਸਮਾਇ। ਸੋ ਸੇਵਕੁ ਜਿਸੁ ਕਿਰਪਾ ਕਰੀ, ਨਿਮਖ ਨਿਮਖ ਜਪਿ ਨਾਨਕ ਹਰੀ। ਸੋ ਸੇਵਕੁ ਜਿਸੁ ਕਿਰਪਾ ਕਰੀ, ਨਿਮਖ ਨਿਮਖ ਜਪਿ ਨਾਨਕ ਹਰੀ। ਕਰਉ ਬੇਨਤੀ ਪਾਰਬ੍ਰਹਮੁ ਸਭੁ ਜਾਨੈ, ਅਪਨਾ ਕੀਆ ਆਪਹਿ ਮਾਨੈ। ਆਪੇ ਆਪ ਆਪ ਕਰਤ ਨਿਬੇਰਾ, ਕਿਸੈ ਦੂਰਿ ਜਨਾਵਤ ਕਿਸੈ ਬੁਝਾਵਤ ਨੇਰਾ। ਉਪਾਵ ਸਿਆਣਪ ਸਗਲ ਤੇ ਰਹਤ, ਸਭੁ ਕਛੁ ਜਾਨੈ ਆਤਮ ਕੀ ਰਹਤ। ਜਿਸੁ ਭਾਵੈ ਤਿਸੁ ਲਏ ਲੜਿ ਲਾਇ, ਥਾਨ ਥਨੰਤਰਿ ਰਹਿਆ ਸਮਾਇ। ਸੋ ਸੇਵਕੁ ਜਿਸੁ ਕਿਰਪਾ ਕਰੀ, ਨਿਮਖ ਨਿਮਖ ਜਪਿ ਨਾਨਕ ਹਰੀ। ਸੋ ਸੇਵਕੁ ਜਿਸੁ ਕਿਰਪਾ ਕਰੀ, ਨਿਮਖ ਨਿਮਖ ਜਪਿ ਨਾਨਕ ਹਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਕਰੋ ਬੇਨਤੀ ਪਾਰਬ੍ਰਹਮ ਸਭ ਜਾਣੈ, ਆਪਣਾ ਕੀਆ ਆਪੈ ਮਾਨੈ। ਆਪਾਂ ਸਾਰੇ ਅਰਦਾਸਾਂ ਕਰਦੇ ਨਾ ਪ੍ਰਭੂ ਅੱਗੇ, ਪਰ ਪ੍ਰਭੂ ਨੂੰ ਪਹਿਲਾਂ ਹੀ ਪਤਾ ਹੈ ਕਿ ਆਪਾਂ ਕੀ ਚਾਹੁੰਦੇ ਹਾਂ। ਹੁਣ ਇੱਕ ਛੋਟਾ ਬੱਚਾ ਹੁੰਦਾ ਨਾ, ਉਹ ਤਾਂ ਬੋਲ ਨਹੀਂ ਸਕਦਾ, ਲੇਕਿਨ ਮਾਂ ਨੂੰ ਤਾਂ ਪਤਾ ਹੁੰਦਾ ਨਾ ਕਿ ਇਹਨੂੰ ਭੁੱਖ ਲੱਗੀ ਹੈ, ਕੀ ਗੱਲ ਹੈ, ਕੀ ਬਾਤ ਹੈ, ਕਿਉਂਕਿ ਆਪਣੀ ਰਚਨਾ ਨੂੰ ਪ੍ਰਭੂ ਆਪ ਪਛਾਣਦੇ ਨੇ। ਆਪਨ ਕੀਆ ਆਪੇ ਮਾਨੈ, ਆਪੇ ਆਪ ਆਪ ਕਰਤ ਨਿਬੇਰਾ, ਕਿਸੇ ਦੂਰ ਜਨਾਵਤ ਕਿਸੇ ਬੁਝਾਵਤ ਨੇਰਾ। ਇੱਕ ਮਾਤਾ ਦੇ ਦੋ ਤਿੰਨ ਬੱਚੇ ਹੁੰਦੇ ਨਾ, ਇੱਕ ਗੋਦੀ 'ਚ ਬੈਠਾ ਹੁੰਦਾ, ਇੱਕ ਕੋਲੇ ਬੈਠਾ ਹੁੰਦਾ। ਮਾਤਾ ਜਿਸ ਹਿਸਾਬ ਨਾਲ ਠੀਕ ਸਮਝਦੀ ਹੈ, ਉਸ ਹਿਸਾਬ ਨਾਲ ਬੱਚੇ ਨੂੰ ਕੋਲੇ ਰੱਖਦੀ ਹੈ ਜਾਂ ਕਿਸੇ ਨੂੰ ਥੋੜ੍ਹਾ ਦੂਰ ਵੀ ਬਿਠਾਉਂਦੀ ਹੈ।
ਇਸੇ ਤਰ੍ਹਾਂ ਪ੍ਰਭੂ ਸੋਝੀ ਬਖਸ਼ਦਾ ਹੈ, ਆਪੇ ਆਪ ਆਪ ਕਰਤ ਨਿਬੇਰਾ। ਕਿਸੇ ਦੂਰ, ਕਿਸੇ ਨੂੰ ਤਾਂ ਲੱਗਦਾ ਰੱਬ ਬੜਾ ਦੂਰ ਹੈ, ਕਿਸੇ ਨੂੰ ਲੱਗਦਾ ਰੱਬ ਬੜਾ ਨੇੜੇ ਹੈ। ਜਿਹੋ ਜਿਹੀ ਸੋਝੀ ਪਾਉਂਦਾ, ਉਹੋ ਜਿਹੇ ਬੰਦੇ ਸੂਝ ਬੂਝ ਵੀ ਰੱਖਦਾ। ਉਪਾਵ ਸਿਆਣਪ ਸਗਲ ਤੇ ਰਹਿਤ, ਸਭ ਕਛੁ ਜਾਣੈ ਆਤਮ ਕੀ ਰਹਤ। ਆਪਾਂ ਚਤੁਰਾਈਆਂ ਸਿਆਣਪਾਂ ਪ੍ਰਭੂ ਅੱਗੇ ਕਦੇ ਨਹੀਂ ਕਰ ਸਕਦੇ। ਉਹ ਤਾਂ ਆਪਣੇ ਦਿਲ ਦੀਆਂ ਪੂਰੀਆਂ ਗੱਲਾਂ ਜਾਣਦਾ। ਛੋਟੀ ਤੋਂ ਛੋਟੀ ਆਪਣੇ ਅੰਦਰ ਦੀ ਜੋ ਤਰੰਗ ਹੈ ਨਾ, ਪਰਮਾਤਮਾ, ਆਪਾਂ ਪਰਮਾਤਮਾ ਦੀ ਰਚਨਾ ਹੈ ਨਾ, ਤੇ ਪਰਮਾਤਮਾ ਤੋਂ ਆਪਾਂ ਕੁਝ ਵੀ ਛੁਪਾ ਨਹੀਂ ਸਕਦੇ। ਪਰਮਾਤਮਾ ਅੱਗੇ ਉਪਾਵ ਸਿਆਣਪਾਂ ਇਹ ਸਾਰੀਆਂ ਕੰਮ ਨਹੀਂ ਆਉਂਦੀਆਂ। ਸਭ ਕਛੁ ਜਾਣੈ ਆਤਮ ਕੀ ਰਹਤ, ਆਪਣੇ ਅੰਦਰ ਜੋ ਵੀ ਕੁਝ ਚੱਲ ਰਿਹਾ ਨਾ, ਉਹ ਸਾਰਾ ਪ੍ਰਭੂ ਜਾਣਦਾ ਹੈ। ਜਿਸ ਭਾਵੈ ਤਿਸ ਲਏ ਲੜ ਲਾਇ, ਥਾਨ ਥਨੰਤਰ ਰਹਿਆ ਸਮਾਇ। ਜਦੋਂ ਆਪਣਾ ਸ਼ੁੱਧ ਹਿਰਦੇ ਨਾਲ ਆਪਾਂ ਅਰਦਾਸ ਕਰਦੇ ਹਾਂ, ਆਰਾਧਨਾ ਕਰਦੇ ਹਾਂ ਤੇ ਪ੍ਰਭੂ ਨੂੰ ਭਾ ਜਾਵੇ ਤੇ ਜਿਸ ਤੇ ਪ੍ਰਭੂ ਪ੍ਰਸੰਨ ਹੋ ਜਾਏ, ਉਸ ਦੀ ਭਗਤੀ ਪ੍ਰਵਾਨ ਹੋ ਜਾਂਦੀ ਹੈ ਤੇ ਆਪਣੇ ਲੜ ਲਾ ਲੈਂਦਾ। ਉਹ ਸਾਰੀ ਹਉਮੈ ਤਿਆਗ ਕਰਕੇ ਇੱਕ ਪ੍ਰਭੂ ਨਾਲ ਇੱਕ ਮਿੱਕ ਉਹਦੀ ਆਤਮਾ ਹੋ ਜਾਂਦੀ ਹੈ। ਪ੍ਰਭੂ ਸਾਰੇ ਥਾਵਾਂ ਤੇ ਬਸਦਾ ਵਾ। ਆਪਾਂ ਇਹ ਨਹੀਂ ਕਹਿ ਸਕਦੇ ਕਿ ਇਸ ਦੇਸ਼ ਵਿੱਚ ਹੈ ਜਾਂ ਉਸ ਦੇਸ਼ ਵਿੱਚ ਹੈ। ਥਾਨ ਥਨੰਤਰ, ਇੱਕ ਥਾਂ ਦੂਜੇ ਥਾਂ ਤੇ ਉਹਨਾਂ ਦੇ ਵਿਚਾਲੇ ਵੀ ਜੋ ਥਾਂ ਹੈ, ਹਰ ਜਗ੍ਹਾ ਕੋਈ ਇਹੋ ਜਿਹੀ ਜਗ੍ਹਾ ਨਹੀਂ ਕਾਇਨਾਤ ਦੇ ਵਿੱਚ ਜਿੱਥੇ ਪ੍ਰਭੂ ਨਾ ਹੋਵੇ। ਸੋ ਸੇਵਕ ਜਿਸ ਕਿਰਪਾ ਕਰੀ, ਨਿਮਖ ਨਿਮਖ ਜਪ ਨਾਨਕ ਹਰੀ। ਸੇਵਕ ਉਹੀ ਹੈ ਪ੍ਰਭੂ ਦਾ, ਜਿਹੜਾ ਪ੍ਰਭੂ ਦਾ ਹੁਕਮ ਮੰਨਦਾ ਹੈ ਤੇ ਹੁਕਮ ਉਹੀ ਮੰਨਦਾ ਹੈ ਜਿਹਤੇ ਪ੍ਰਭੂ ਦੀ ਕਿਰਪਾ ਹੁੰਦੀ ਹੈ, ਪ੍ਰਭੂ ਦਾ ਭਾਣਾ ਮਿੱਠਾ ਕਰਕੇ ਮੰਨਦਾ ਹੈ। ਨਿਮਖ ਨਿਮਖ ਜਪ ਨਾਨਕ ਹਰੀ। ਤੇ ਫਿਰ ਜਦੋਂ ਇਹੋ ਜਿਹੀ ਬਖਸ਼ਿਸ਼ ਹੋ ਜਾਂਦੀ ਹੈ ਤੇ ਨਿਮਖ ਨਿਮਖ, ਹਰ ਪਲ, ਹਰ ਪਲ, ਨਿਮਖ ਇੱਕ ਬਹੁਤ ਛੋਟਾ ਸਮਾਂ ਹੁੰਦਾ ਹੈ, ਜਿੰਨੇ ਚਿਰ ਵਿੱਚ ਆਪਾਂ ਆਪਣੀਆਂ ਅੱਖਾਂ ਚਮਕਾਉਂਦੇ ਹਾਂ ਨਾ, ਉਹ ਇੱਕ ਨਿਮਖ ਹੁੰਦਾ। ਨਿਮਖ ਨਿਮਖ ਜਪ ਨਾਨਕ ਹਰੀ। ਫਿਰ ਇੱਕ ਛਣ ਲਈ ਵੀ ਇਨਸਾਨ ਰੱਬ ਨੂੰ ਨਹੀਂ ਭੁਲਾਉਂਦਾ। ਤੇ ਜਦੋਂ ਆਤਮਾ ਜਿਵੇਂ ਪਾਣੀ ਪਾਣੀ 'ਚ ਰਲ ਕੇ ਇੱਕ ਹੋ ਜਾਂਦਾ ਨਾ, ਉਵੇਂ ਜੋ ਆਤਮਾ ਪਰਮਾਤਮਾ ਵਿੱਚ ਰਲ ਕੇ ਜਦੋਂ ਇੱਕ ਹੋ ਜਾਂਦੀ ਹੈ, ਫਿਰ ਕੋਈ ਭੇਤ ਨਹੀਂ ਰਹਿ ਜਾਂਦਾ। ਫਿਰ ਨਿਮਖ ਨਿਮਖ ਪ੍ਰਭੂ ਦੀ ਆਰਾਧਨਾ ਆਪਾਂ ਕਰਦੇ ਹਾਂ ਜਦੋਂ ਇਹੋ ਜਿਹੀ ਬਖਸ਼ਿਸ਼ ਹੋ ਜਾਂਦੀ ਹੈ। ਇਸ ਤਰ੍ਹਾਂ ਪ੍ਰਭੂ ਜੀ, ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।